ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਵਾਗਤ ਹੈ ਤੁਹਾਡਾ ਭਾਉਆ ਦੇ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ ਉੱਤੇ। ਤੇ ਅੱਜ ਦੀ ਵਿਜ਼ਿਟ ਹੈਗੀ ਆਪਣੀ ਮਹੰਤਪੁਰਾ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵਿਜ਼ਿਟ ਹੈਗੀ ਆਪਣੀ ਜਸਕਰਨ ਵੀਰ ਦੇ ਕੋਲ। ਤੇ ਆਜੋ ਆਪਾਂ ਵੀਰ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕਿ ਕੀ ਹਾਲ ਚਾਲ ਜੀ?
ਹਾਂ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਠੀਕ ਠਾਕ ਹੀ ਚਾਹੀਦੇ ਆ ਜੀ। ਤੇ ਆਪਣੇ ਕੋਲ ਕਿੰਨੇ ਪਸ਼ੂ ਨੇ ਅੱਜ?
ਅੱਜ ਵੀਰ ਜੀ ਪੰਜ ਪਸ਼ੂ ਜੇ, ਤਿੰਨ ਝੋਟੀਆਂ ਨੇ ਤੇ ਦੋ ਵੜਾਂ ਜੇ।
ਅੱਛਾ ਜੀ, ਅੱਛਾ ਜੀ, ਠੀਕ ਜੇ। ਸਾਰੇ ਸੂਏ ਜੇ?
ਹਾਂਜੀ, ਸੂਏ ਸਾਰੇ।
ਚਲੋ ਜੀ, ਤੇ ਆਪਾਂ ਕਰੀਏ ਸ਼ੁਰੂ ਪਹਿਲੇ ਨੰਬਰ ਵਾਲੀ ਤੋਂ। ਦੱਸਿਓ ਜੀ ਇਹਦੇ ਬਾਰੇ ਕੀ ਡਿਟੇਲ ਜੇ।
ਹਾਂਜੀ ਵੀਰ ਜੀ, ਇਹ ਝੋਟੀ ਦੂਜਾ ਸੂਆ ਸੂਈ ਆ, ਅਜੇ ਚਾਰ ਕੁ ਦਿਨ ਹੋਏ ਝੋਟੀ ਨੂੰ ਸੂਈ ਨੂੰ।
ਹਾਂਜੀ, ਠੀਕ ਜੇ।
ਹਾਂਜੀ, ਨੌ ਦਸ ਕਿਲੋ ਝੋਟੀ ਥੱਲੇ ਬੋਲੀ ਹੋਊਗੀ।
ਤੇ ਅੱਛਾ ਜੀ, ਦਸ ਕਿਲੋ ਬੌਲੀ ਹੋਊਗੀ ਜੀ।
ਹਾਂਜੀ, ਬੋਲੀ ਚੋਣ ਚਾਣ ਆਇਆ ਸਾਫ ਦੀ ਝੋਟੀ।
ਠੀਕ ਜੇ,
ਹਾਂ, ਬੱਚਾ ਅੰਦਰ ਬੱਝੇ ਹੋਏ, ਤੁਹਾਨੂੰ ਵਿਖਾ ਦਿੰਦੇ ਬਾਅਦ ਚ ਬੱਚੇ ਦਾ। ਹੈਂ ਹਾਂਜੀ, ਖੋਲ ਕੇ ਵਿਖਾਈਏ।
ਕੋਈ ਗੱਲ ਨਹੀਂ ਵੀਰ ਜੀ। ਤੇ ਹਾਂਜੀ, ਖੋਲ ਕੇ ਵਿਖਾਈਏ ਜੀ। ਲਓ ਜੀ ਵੀਰ ਜੀ, ਬਹੁਤ ਹੀ ਖੂਬਸੂਰਤ ਝੋਟੀ ਨਿੱਕੇ ਸਿੰਗ ਦੀ ਤੇ ਦਸ ਕਿਲੋ ਬੌਲੀ ਤਿਆਰ ਆ ਝੋਟੀ ਦੇ ਕੋਲੇ।
ਕੱਦ ਕੱਦ ਪੂਰਾ ਵੱਡਾ ਝੋਟੀ।
ਬਾਕੀ ਤੁਸੀਂ ਅਡਰ ਕੁਆਲਿਟੀ ਵੇਖ ਹੀ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ ਤੇ ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ। ਲੈ ਆਓ ਵੀਰ ਜੀ, ਤੇ ਅੰਦਰ ਹੀ ਬੰਨ੍ਹਣੀ ਜੇ?
ਹਾਂਜੀ,
ਇੱਥੇ ਬੰਨ੍ਹਣੀ ਹੈ, ਬਾਹਰ ਖੜਨੀ?
ਬਾਹਰ ਬੰਦ ਨੇ,
ਕੋਈ ਨਹੀਂ, ਕੋਈ ਨੀ, ਲੈ ਜਾਓ।
ਲੈਟ ਸਾਹਮਣੇ ਮਾੜੀ ਜਿਹੀ ਗੱਲ ਹੋਊ।
ਠੀਕ ਹੈ। ਲਓ ਵੀਰ ਜੀ, ਬਹੁਤ ਵੱਡੀ ਝੋਟੀ ਆ ਕੱਦ ਵਜਨ ਦੀ। ਤੇ ਤੇ ਵੀਰ ਜੀ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਆਪਾਂ ਨੂੰ ਦੱਸਿਆ?
ਵੀਰ ਜੀ, ਚੌਥਾ ਪੰਜਵਾਂ ਦਿਨ ਹੋਊਗਾ ਸੂਈ ਨੂੰ, ਅੱਜ ਹੀ ਜੀ ਆਪਣੇ ਕੋਲ ਆਈ ਆ।
ਅੱਛਾ ਜੀ, ਠੀਕ ਜੇ।
ਹਾਂ, ਦਸ ਕਿਲੋ ਝੋਟੀ ਦੀ ਬੋਲੀ ਤਿਆਰ ਹੋ ਗਈ, ਆਪਾਂ ਨੌ ਕਿਲੋ ਦੱਸ ਕੇ ਦਾਂਗੇ।
ਨੌ ਕਿਲੋ ਦੱਸ ਕੇ ਦਵਾਂਗੇ। ਤੇ ਕਿੰਨਾ ਦੁੱਧ ਮੰਨ ਲਓ ਵੀ ਪੀਕ ਲੈਵਲ ਤੇ ਕਿੰਨਾ ਤਿਆਰ ਕਰ ਜੂਗੀ ਜੀ?
ਹਾਂ, ਦੁੱਧ ਝੋਟੀ ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਨੂੰ ਤਿਆਰ ਕਰ ਦੂਗੀ, ਵੱਧ ਵੀ ਕਰ ਸਕਦੀ ਬਾਰਾਂ ਤੇਰਾਂ।
ਬਾਰਾਂ ਤੇਰਾਂ ਕਿਲੋ।
ਥਣ ਲੇਵੇ ਦੀ ਖੁੱਲੀ ਆ।
ਠੀਕ। ਨਹੀਂ, ਝੋਟੀ ਕੱਦ ਵਜਨ ਦੀ ਚੰਗੀ ਜੇ ਤੇ ਦੁੱਧ ਇੰਨਾ ਮੰਨ ਲਓ ਵੀ ਨਾਰਮਲ ਆ, ਇਹਨੂੰ ਕੁਝ ਕਹਿ ਵੀ ਨਹੀਂ ਸਕਦੇ ਆਪਾਂ, ਨਾਰਮਲ ਇੰਨਾ ਤੇ ਇਹਦੇ ਵਾਸਤੇ।
ਹਾਂਜੀ, ਚੰਗੀ ਵਜਣਾ ਹੈ, ਪਤਲੀ ਝੋਟੀ ਜੇ। ਹਾਂਜੀ ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਕਰੂ ਝੋਟੀ।
ਕੱਦ ਵਜਨ ਦੀ ਵੱਡੀ ਆ ਝੋਟੀ।
ਹਾਂਜੀ,
ਤੇ ਕੀ ਮੁੱਲ ਕਰਨਾ ਜੀ ਆਪਾਂ?
ਮੁੱਲ ਵੀਰ ਜੀ ਪਚਾਸੀ ਕਰ ਲਈਏ ਦਾ।
ਅੱਛਾ ਜੀ, ਤੇ ਛੱਡ ਦਈਏ ਕੁਝ ਨਾ ਕੁਝ?
ਹਾਂਜੀ, ਦੱਸੋ ਕਿੰਨੇ ਛੱਡ ਦਈਏ?
ਨਹੀਂ, ਕਰ ਦਈਏ ਲੈਸ ਕੁਝ ਕਰ ਦਈਏ ਜੇ, ਛੱਡ ਦਈਏ ਦੋ ਤਿੰਨ ਹਜ਼ਾਰ ਛੱਡ ਦਈਏ ਵੀਰ ਭਰਾਵਾਂ ਨੂੰ।
ਹਾਂਜੀ, ਅੱਸੀ ਦੀ ਦੇ ਦਈਏ।
ਅੱਸੀ ਚੋਂ ਹਜ਼ਾਰ ਮਾਨਤਾਨ ਕਰ ਦਈਏ, ਅੱਸੀ ਚੋਂ ਹਜ਼ਾਰ, ਪਝੱਤਰ ਦੀ ਦੇ ਦਈਏ।
ਹਾਂਜੀ, ਹਜ਼ਾਰ ਨਹੀਂ ਪੰਜ ਹੀ ਕਰ ਦਈਏ ਫਿਰ, ਪਝੱਤਰ ਦੀ ਦੇ ਦਈਏ ਝੋਟੀ।
ਲਓ ਜੀ ਵੀਰ ਜੀ, ਮੈਂ ਨਾ ਗੱਲਾਂ ਹੀ ਕਮਾਲਾਂ ਹੀ ਕਰਤੀਆਂ ਜੀ ਵੀਰ ਜੀ।
ਝੋਟੀ ਪੂਰੇ ਕੱਦ ਕਾਠ ਦੀ ਵੱਡੇ ਦੀ ਵੇਖੋ ਝੋਟੀ। ਹਾਂਜੀ, ਝੋਟੀ ਬਿਲਕੁਲ ਐ ਕਾਲੀ ਸ਼ਾ, ਪੂਰੇ ਵੱਡੇ ਕੱਦ ਦੀ ਆ।
ਪੂਰੇ ਪੂਰੇ ਵੱਡੇ ਕੱਦ ਵਜਨ ਦੀ, ਆਪਾਂ ਕੁਝ ਕਹਿ ਨਹੀਂ ਸਕਦੇ।
ਥਣ ਚੱਡੇ ਦੀ ਵੇਖੋ ਸਾਫ, ਵੇਖੋ ਝੋਟੀ ਬਿਲਕੁਲ ਅਜੇ ਤਾਜੀ ਸੂਈ ਕਿੱਦਾਂ ਬਣੀ ਫਿਰਦੀ ਥੱਲਿਓਂ।
ਠੀਕ ਹੈ ਜੀ, ਬਹੁਤ ਬਣੀ, ਬਹੁਤ ਬਣੀ ਵੀਰ ਜੀ, ਤੇ ਪੂਰੇ ਵੱਡੇ ਕੱਦ ਵਜਨ ਦੀ ਹੈ।
ਹਾਂਜੀ ਹਾਂਜੀ
ਬਾਕੀ ਕਿਸੇ ਵੀਰ ਭਰਾ ਫੋਨ ਲਾਊਗਾ, ਕੋਈ ਗੱਲ ਨਹੀਂ, ਕੋਈ ਛੋਟ ਛੱਪਾ ਉਹਨਾਂ ਨੂੰ ਜ਼ਰੂਰ ਕਰਿਓ।
ਹਾਂਜੀ, ਕਰਦਾ ਕੋਈ ਮਾਨ ਤਾਨ ਕਰ ਦਾਂਗੇ।
ਠੀਕ ਜੇ।
ਹਾਂਜੀ
ਤੇ ਆਜੋ ਆਪਾਂ ਦੋ ਨੰਬਰ ਤੇ ਝੋਟੀ ਦੀ ਗੱਲ ਕਰੀਏ।
ਵੀਰ ਜੀ, ਇਹ ਦੂਜਾ ਸੂਆ ਝੋਟੀ ਆ, ਢਾਲੀ।
ਅੱਛਾ ਜੀ,
ਹਾਂ, ਢਾਲੀ, ਇੱਕ ਸਿੰਗ ਦਾ ਕੁੰਡਾ ਤੇ ਇੱਕ ਥਾਂ ਮੀਣਾ ਜਾਂ ਵੇਖੋ ਥਾਂ ਨੂੰ।
ਠੀਕ ਠੀਕ ਜੇ।
ਹਾਂ, ਢਾਲੀ ਆ। ਚਲੋ ਜਿੰਨਾ ਵੀਰਾਂ ਭਰਾਵਾਂ ਨੂੰ ਇਸ ਚੀਜ਼ ਦਾ ਪਤਾ ਵੀ ਢਾਲੀ ਡੰਗਰ ਦੀ ਕੀ।
ਹਾਂਜੀ, ਢਾਲੀ ਬਹੁਤ ਘੱਟ ਲੱਭਦੀ ਜੇ।
ਆਹ ਬੋਰਡ ਕਰ ਲਵੇ ਢਾਲੀ।
ਇੱਕ ਢਾਲੀ ਮੀਣੀ ਮੰਨ ਲਓ
ਹਾਂਜੀ।
ਹਾਂਜੀ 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 ਡੰਗਰ ਕਰਤੂਤ ਵਾਲਾ ਚੰਗਾ।
ਤੇ ਕਰਮਾਂ ਵਾਲਾ ਡੰਗਰ ਮੰਨ ਲਓ ਵੀ ਮੰਨ ਲੈਂਦੇ ਲੋਕੀ, ਕਰਤੂਤ ਵਾਲਾ ਚੰਗਾ।
ਹਾਂ, ਸੂਆ ਝੋਟੀ ਦਾ ਦੂਜਾ ਹੀ ਆ।
ਠੀਕ ਜੇ।
ਹਾਂ, ਇਹ ਵੀ ਵੀਰ ਜੀ ਇਹ ਤਿੰਨਾਂ ਦਿਨਾਂ ਦੀ ਸੂਈ ਜੇ। ਇਹ ਥੱਲੇ ਝੋਟੀ ਥੱਲੇ ਵੀ ਨੌਂ ਕਿਲੋ ਬੋਲੀ ਤਿਆਰ ਹੋਊਗੀ, ਅੱਠ ਕਿਲੋ ਦੱਸ ਕੇ ਦਾਂਗੇ।
ਤਿੰਨਾਂ ਦਿਨਾਂ ਦੀ ਸੂਈ ਹੈ। ਠੀਕ ਜੇ ਵੀਰ ਜੀ।
ਹਾਂਜੀ, ਥਣ ਚੱਡੇ ਦੀ ਚੋਣ ਚਵਾ ਪੂਰੀ ਸਾਫ ਜੇ।
ਤੇ ਚਲੋ ਠੀਕ ਜੇ ਵੀਰ ਜੀ, ਚਲੋ ਖੋਲ ਕੇ ਵਿਖਾ ਦਿਓ ਮਾੜੀ ਜੀ।
ਹਾਂਜੀ, ਖੋਲ ਕੇ ਵਿਖਾਉਣੇ।
ਲਓ ਵੀਰ ਜੀ, ਢਾਲੀ ਝੋਟੀ ਆ ਗਈ। ਢਾਲੀ ਝੋਟੀ ਬੜੇ ਵੀਰ ਭਰਾ ਉਸ ਤਰ੍ਹਾਂ ਵੈਸੇ ਸ਼ੌਂਕ ਨਾਲ ਘਰੇ ਰੱਖਦੇ ਨੇ, ਤੇ ਇਹ ਵੀ ਤੋਹਫਾ ਹੀ ਜੇ ਤੁਹਾਡੇ ਵਾਸਤੇ। ਬਾਕੀ ਥਣ ਭਾਂਡੇ ਦੀ ਬਹੁਤ ਸਾਫ਼ ਜੇ ਝੋਟੀ, ਬਿਲਕੁਲ ਵਿਰਲਾਂ ਤੇ ਥਣ ਲੱਗੇ ਜੇ।
ਚੋਣ, ਹਾਂਜੀ, ਚੋਣ ਵੀ ਬਹੁਤ ਸਾਫ ਆ
ਹਾਂਜੀ, ਲੈ ਆਓ ਵੀਰ ਜੀ। ਬਾਕੀ ਕੱਦ ਵਜਨ ਦੀ ਵੀ ਚੰਗੀ ਜੇ ਵੀਰ ਜੀ, ਜਿੰਨੀ ਕੁ ਤੇ ਥਣ ਵੇਖ ਸਕਦੇ ਤੁਸੀਂ, ਬਹੁਤ ਵਿਰਲਾਂ ਤੇ ਲੱਗੇ ਜੇ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਮੰਨ ਲਓ ਵੀ ਕਰ ਜੂਗੀ ਝੋਟੀ?
ਜੀ। ਝੋਟੀ ਦੁੱਧ ਦਸਾਂ ਤੋਂ ਬਾਹਰ ਇਹ ਵੀ ਕਰੂਗੀ।
ਅੱਛਾ ਜੀ।
ਹਾਂ, ਜਿੱਡੀ ਚੱਲਣ ਡਈ ਹੈ ਨਾ ਦੁੱਧ ਦੀ।
ਹਾਂਜੀ।
ਹਾਂ, ਵੇਖੋ ਥਣ ਥੁਣ ਚੋਣ ਚਾ ਬਹੁਤ ਸਾਫ ਆ।
ਨਹੀਂ, ਥਣ ਬਹੁਤ ਸੋਹਣੇ ਲੱਗੇ ਨੇ, ਆਪਾਂ ਚਲੋ ਨੇੜੇ ਤੋਂ ਵੀ ਵਿਖਾ ਦਿੰਦੇ ਵੀਰ ਭਰਾਵਾਂ ਨੂੰ,
ਹਾਂ ਹਾਂਜੀ, ਦੋਵਾਂ ਸਾਈਡਾਂ ਤੇ ਨਾ ਵੇਖੋ ਨੀਲੀ ਦੇ ਦੋਵਾਂ ਬਹਾਨੇ ਤੇ ਨਿਸ਼ਾਨੀਆਂ ਚਿੱਟੀਆਂ। ਹਾਂ, ਦੋਵੇਂ ਬੰਨੇ ਵੇਖੋ,
ਨਿਸ਼ਾਨੀਆਂ ਹੈਗੀਆਂ ਜੇ। ਲਓ ਜੀ ਵੀਰ ਜੀ, ਵੇਖੋ ਥਣ ਭਾਂਡੇ ਦੀ ਬਹੁਤ ਸੋਹਣੀ ਆ ਝੋਟੀ।
ਬਹੁਤ ਸਾਫ ਝੋਟੀ।
ਹਾਂਜੀ। ਤੇ ਕੀ ਵੀਰ ਜੀ ਇਹਦਾ ਮੁੱਲ ਫਿਰ ਆਪਾਂ ਰੱਖਣਾ?
ਮੁੱਲ ਵੀਰ ਜੀ ਮੰਗਣ ਨੂੰ ਸੱਤਰ ਪਝੱਤਰ ਮੰਗੇ, ਪੈਂਹਠ ਦੀ ਦੇ ਦਈਏ।
ਪੈਂਹਠ ਦੀ ਕਰ ਦਈਏ ਜੀ ਮਾਨਤਾਨ ਥੋੜਾ ਬਹੁਤਾ ਕੋਈ।
ਹਾਂਜੀ, ਦੱਸੋ ਕਿੰਨਾ ਕਰ ਦਈਏ?
ਮੈਂ ਨਾ ਦੋ ਛੱਡ ਦਈਏ।
ਦੋ ਛੱਡ ਦਈਏ ਜਾਂ ਤਿੰਨ ਹੀ ਛੱਡ ਦਈਏ?
ਹਾਂਜੀ, ਤਿੰਨ ਹੀ ਛੱਡ ਦਈਏ।
ਹਾਂ, ਬਾਹਠ ਹਜ਼ਾਰ ਦੀ ਦੇ ਦਈਏ ਝੋਟੀ, ਪਰ ਦੁੱਧ ਝੋਟੀ ਦਸਾਂ ਤੋਂ ਬਾਹਰ ਕਰ ਜੂਗੀ ਇਹ।
ਲਓ ਜੀ ਵੀਰ ਜੀ, ਇਹ ਵੀ ਤੋਹਫਾ ਹੀ ਜੇ ਹਿਸਾਬ ਨਾਲ। ਚਲੋ ਡੰਗਰ ਦੇ ਹਿਸਾਬ ਦੇ ਨਾਲ ਵੀਰ ਬਹੁਤ ਹੀ ਜਾਇਜ਼ ਮੁੱਲ ਕਰਨ ਦਿਆ ਵਾ, ਤੇ ਅਸੀਂ ਵੀ ਚਲੋ ਵੀਡੀਓ ਪਾਉਂਦੇ ਰਹਿੰਦੇ ਆ ਹਰ ਘਰ ਜਾ ਕੇ, ਹਰ ਵਪਾਰੀ ਵੀਰ ਭਰਾ ਦੀ, ਪਰ ਡੰਗਰ ਦੇ ਹਿਸਾਬ ਨਾਲ ਬਹੁਤ ਜਾਇਜ਼ ਜੇ ਰੇਟ।
ਪਰ ਵੇਖੋ ਵੀਰ ਜੀ, ਚੋਣ ਕਦੇ ਚੋਣ ਬਹੁਤ ਸਾਫ ਹੈ, ਮੁੱਠ ਨਾ ਘੇਣ ਦਊ ਝੋਟੀ ਏਡੀ ਸਾਫ ਜੀ।
ਮੈਂ ਨਾ ਬਈ ਭਾਜੀ, ਜਿਹੜੇ ਵੀਰ ਭਰਾ ਨੂੰ ਥਣ ਭਾਂਡੇ ਦੀ ਪਛਾਣ ਹੈ ਨਾ, ਉਹਨੇ ਆਪੇ ਹੀ ਅੰਦਾਜ਼ਾ ਲਾ ਹੀ ਲੈਣਾ ਵੇਖ ਕੇ ਝੋਟੀ।
ਹਾਂਜੀ, ਬਾਕੀ ਡੰਗਰ ਹਮੇਸ਼ਾ ਚਲੋ ਜਿੰਨੀ ਕੁ ਆਪਾਂ ਨੂੰ ਸਮਝੇ, ਜਿੰਨੀ ਕੁ ਮਹਾਰਾਜ ਨੇ ਬੁੱਧੀ ਦਿੱਤੀ ਆ, ਤੇ ਡੰਗਰ ਢਾਲਾ ਨਿਕਲਦਾ ਹੀ ਕਰਤੂਤ ਵਾਲਾ ਹੈ, ਨਿਕਲਦਾ ਹੀ ਕਰਤੂਤ ਵਾਲਾ।
ਹਾਂਜੀ ਹਾਂਜੀ, ਨਿਕਲ ਨਿਕਲਦਾ ਕਰਤੂਤ ਵਾਲਾ, ਸਹੀ ਗੱਲ ਆ। ਬਹੁਤ ਕਰਮ ਵਾਲਾ, ਉਹ ਤੇ ਮੈਂ ਪਹਿਲਾਂ ਹੀ ਕਹਿ ਚੁੱਕਾ ਵੀ ਬਹੁਤ ਕਰਮ ਵਾਲਾ ਡੰਗਰ ਮੰਨਦੇ ਆ ਕਈ ਵੀਰ ਭਰਾ।
ਹਾਂਜੀ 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 ਹਾਂਜੀ
ਤੇ ਚਲੋ ਤੀਜੇ ਨੰਬਰ ਤੇ ਹੁਣ ਆਪਾਂ ਝੋਟੀ ਦੀ ਡਿਟੇਲ ਦੱਸੀਏ ਜੇ।
ਵੀਰ ਜੀ, ਇਹ ਵੀ ਝੋਟੀ ਅਜੇ ਹੁਣੇ ਹੀ ਆਈ ਆ ਤੇ ਸਿੰਗ ਸੁੰਗ ਦੀ ਨਿੱਕੀ ਆ, ਦੋਵੇਂ ਅੱਖ ਵੇਖੋ ਬਿੱਲੀਆਂ ਬਲੌਰੀ ਅੱਖ ਆ।
ਅੱਛਾ ਜੀ। ਹਾਂਜੀ, ਬਿੱਲੀ ਅੱਖ, ਮਣਕੀ ਅੱਖ ਕਹਿ ਦਿੰਦੇ ਇਹਨੂੰ ਕਿ।
ਹਾਂ, ਮਣਕੀ ਅੱਖ, ਹਾਂਜੀ, ਨਿੱਕੇ ਸਿੰਗ ਦੀ ਆ।
ਹਾਂਜੀ, ਮਣਕੀ ਅੱਖ ਦੀ।
ਇਹ ਥੱਲੇ ਇਹ ਸੂਈ ਹੋਊਗੀ, ਇਹਦੀ ਵੀਰ ਜੀ ਤੁਹਾਨੂੰ ਇੱਕ ਕੱਟੀ ਵਿਖਾਉਣੇ ਆ, ਬਹੁਤ ਹੀ ਕਮਾਲ ਦੀ ਆ।
ਅੱਛਾ ਜੀ ਵੀਰ ਜੀ,
ਉਹ ਆਂਦੇ ਜਿੱਦਣ ਦੀ ਸੂਈ ਕੱਟੀ ਸਾਰੀ ਅਜੇ ਹੈਗੀ ਆ ਪੰਦਰਾਂ ਦਿਨਾਂ ਦੀ,
ਇਹ ਮੰਨ ਲਓ ਵੀ ਕਿਸੇ ਦੇ ਇੱਕ ਲਾਈਨ ਦੇ ਨਾਲ ਦੋ ਮਈਆਂ ਬਣ ਗਈਆਂ, ਦੋ ਮਈਆਂ ਬਣ ਗਈਆਂ ਜੀ।
ਦੋ ਮਈਆਂ। ਤੇ ਵੀਰ ਜੀ ਕੱਟੀ ਏਡੀ ਸਾਂਭੀ ਆ, ਉਹਨਾਂ ਮੈਨੂੰ ਆਫਰ ਦਿੱਤਾ ਸੀ, ਮੈਨੂੰ ਆਂਦੇ ਸੀ ਜੇ ਮੈਂ ਸਾਡੀ ਲੈ ਜਾ ਕੱਟੀ, ਬੇਸ਼ੱਕ ਰੁਪਈਆ ਦਸ ਹਜ਼ਾਰ ਸਾਨੂੰ ਘੱਟ ਦੇ ਤੇ ਕੱਟੀ ਸਾਡੀ ਛੱਡ ਜਾ।
ਅੱਛਾ ਜੀ, ਠੀਕ ਜੀ, ਕੋਈ ਗੱਲ ਨਹੀਂ, ਉਹ ਵੀ ਆਪਾਂ ਵੀਰ ਭਰਾਵਾਂ ਨੂੰ ਲਾਸਟ ਤੇ ਵਿਖਾਉਂਦੇ ਆ।
ਹਾਂ, ਕੱਟੀ ਵਿਖਾਉਣੇ ਆ, ਪਰ ਕੱਟੀ ਸਾਰਾ ਦੁੱਧ ਆਂਦੇ ਚੁੰਗਦੀ ਰਹੀ ਆ। ਉਹਨਾਂ ਰੱਸਾ ਏਡਾ ਮੋਟਾ ਪਾਇਆ, ਆਂਦੇ ਅੱਠ ਦਿਨ ਤੋਂ ਸਾਡੇ ਕੋਲ ਵੱਜੀ ਨਹੀਂ ਹੈ ਕੱਟੀ ਦੇ।
ਠੀਕ ਜੇ। ਤੇ ਅੱਛਾ ਜੀ, ਠੀਕ ਹੈ।
ਹਾਂ, ਆਪੇ ਰੱਸਾ ਤੋੜ ਕੇ ਚੁੰਗ ਜਾਂਦੀ ਰਹੀ ਆ।
ਚਲੋ ਕਿਸੇ ਦੀਆਂ ਵੀਰ ਭਰਾ ਦੀਆਂ ਇੱਕ ਦੀਆਂ ਦੋ ਬਣ ਜਾਣਗੀਆਂ।
ਹੁਣ ਵੀ ਇਹ ਥੱਲੇ ਗਿਆਰਾਂ ਕਿਲੋ ਤਿਆਰ ਹੋਊਗਾ ਦੁੱਧ,
ਇਹ ਇਸ ਟਾਈਮ ਤੇ ਕਿੰਨਾ ਮੌਕੇ ਤੇ?
ਗਿਆਰਾਂ ਕਿਲੋ ਤਿਆਰ ਹੋਊਗਾ, ਪਰ ਦਸ ਕਿਲੋ ਦੱਸ ਕੇ ਦਾਂਗੇ ਜੇ ਅੱਜ ਸਾਡੇ ਕੋਲ ਆਈ ਆ।
ਗਿਆਰਾਂ ਕਿੱਲੋ। ਲਓ ਜੀ ਵੀਰ ਜੀ,
ਤੇ ਦੋ ਚਾਰ ਦਿਨ ਸਾਂਭੇਗੀ ਝੋਟੀ, ਉਹਦੇ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਏ।
ਠੀਕ ਜੇ ਵੀਰ ਜੀ। ਲਓ ਜੀ ਵੀਰ ਜੀ, ਬਹੁਤ ਕੱਦ ਵਜਨ ਦੀ ਝੋਟੀ ਵੱਡੀ ਹੈ ਵੀ, ਤੇ ਬਿਲਕੁਲ ਨਿੱਕਾ ਸਿੰਗ, ਰਿੰਗ ਸਿੰਗ ਜਿਹਨੂੰ ਕਹਿ ਦਿੰਦੇ ਆਪਾਂ, ਤੇ ਕੱਦ ਕਾਠੀ ਦੀ ਵੀ ਵੱਡੀ ਆ ਤੇ ਦੁੱਧ ਦੀ ਵੀ ਮਾਲਕਣ ਪੂਰੀ ਆ।
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਦੀ ਮਾਲਕ ਬਣੂਗੀ। ਅੱਜ ਤੋਂ ਕੋਈ ਚੌਥੇ ਪੰਜ।
ਬਾਕੀ ਥਣ ਭਾਂਡਾ ਵੀ ਬਹੁਤ ਸੋਹਣਾ ਵਾ, ਵੇਖ ਲਓ ਤੁਸੀਂ, ਪੂਰਾ ਵਿਰਲਾਂ ਤੇ ਥਣ ਲੱਗੇ ਹੋਏ ਆ।
ਅਰੇ ਚਲੋ ਅੱਜ ਆਈ ਆ ਤੇ ਉੱਥੇ ਚੋਈ ਥੋੜੀ ਜੀ।
ਹਾਂਜੀ ਹਾਂਜੀ,
ਹਾਂ, ਦੋ ਕਿਲੋ ਚੋਈ ਆ।
ਠੀਕ ਜੀ, ਬਹੁਤ ਸੋਹਣੀ ਹੈ ਵੀਰ ਜੀ।
ਉਹ ਆਹ ਕੱਟੀ ਜਾਂਦੀ ਆ, ਵੇਖੋ ਇਹ ਕੱਢੋ।
ਠੀਕ, ਵਿਖਾ ਦਿੰਦੇ ਆਪਾਂ ਲਾਸਟ ਤੇ ਵਿਖਾ ਦਿੰਦੇ ਇੱਕ ਵਾਰ।
ਹਾਂ, ਦਿਖਾਉਂਦੇ ਜੀ।
ਲਓ ਜੀ ਵੀਰ ਜੀ, ਬਿਲਕੁਲ ਨਿੱਕੇ ਸਿੰਗ ਦੀ ਆ, ਪੂਰੇ ਕੱਦ ਵਜਨ ਦੀ ਝੋਟੀ ਆ ਵੱਡੀ। ਬਾਕੀ ਥਣ ਭਾਂਡਾ ਤੁਸੀਂ ਅਡਰ ਕੁਆਲਿਟੀ ਵੇਖ ਹੀ ਸਕਦੇ, ਪੂਰਾ ਵਿਰਲਾਂ ਤੇ ਥਣ ਆ। ਤੇ ਠੀਕ ਹੈ ਵੀਰ ਜੀ, ਕੀ ਮੁੱਲ ਰੱਖਣਾ ਫਿਰ ਇਹਦਾ ਝੋਟੀ ਦਾ?
ਅਰੇ ਅਰੇ ਥੋੜੀ ਜੀ ਇਹਦੀ ਜਿੱਦਾਂ ਝੋਟੀ ਥੱਲੇ ਦੁੱਧ ਆ, ਕਿੱਡੀਆਂ ਮਗਰ ਤਿਆਰ ਆ ਵੀ ਦੋ ਝੋਟੀਆਂ ਦਾ ਹਿਸਾਬ ਆ।
ਹਾਂਜੀ
ਅਰੇ ਥੋੜੀ ਚੋਈ ਆ, ਜੇ ਕਦੇ ਚਵਾਈ ਦੇ ਟਾਈਮ ਤੇ ਝੋਟੀ ਆਈ ਉਹਦੀ ਤੇ ਝੋਟੀ ਕੋ ਤੁਰਿਆ ਨਹੀਂ ਜਾਣਾ, ਐਡੀ ਪਟਾਂ ਚੱਡੇ ਦੀ ਹਿਸਾਬ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਮੰਨ ਲਓ ਵੀ ਤੁਸੀਂ ਉੱਥੋਂ ਜਦੋਂ ਲਿਆਂਦੀ ਆ ਉਦੋਂ ਵੀ ਚਵਾਈ ਕਰਕੇ ਲਿਆਂਦੀ ਹੋਊਗੀ।
ਹਾਂ, ਉੱਥੇ ਚੋਈ, ਹਾਂ ਚੋਈ ਚਵਾਈ ਕੀਤੀ ਆ।
ਠੀਕ ਜੀ ਵੀਰ ਜੀ,
ਹਾਂਜੀ, ਇਹ ਗਿਆਰਾਂ ਕਿਲੋ ਹੋ ਸਕਦਾ, ਬਾਰਾਂ ਕਿਲੋ ਗਿਆਰਾਂ ਕਿਲੋ, ਆਪਾਂ ਦਸ ਕਿਲੋ ਹਾਲ ਦੀ ਘੜੀ ਦੱਸ ਕੇ ਦਵਾਂਗੇ, ਦੁੱਧ ਤੇਰਾਂ ਚੌਦਾਂ ਕਿਲੋ ਕਰ ਜੂ ਚੌਥੇ ਪੰਜਵੇਂ ਦਿਨ।
ਠੀਕ ਹੈ ਠੀਕ ਹੈ ਵੀਰ ਜੀ। ਨਹੀਂ, ਝੋਟੀ ਕਰਤੂਤ ਵਾਲੀ ਭਾਜੀ ਦਿਖਣੀ ਦਈ ਆਪਾਂ ਨੂੰ ਵੀ, ਤੇ ਬਾਕੀ ਵੀਰ ਭਰਾਵਾਂ ਨੇ ਮੰਨ ਲਓ ਵੀ ਅਡਰ ਕੁਆਲਿਟੀ ਦਾ ਔਰ ਕੱਦ ਵਜਨ ਦਾ ਅੰਦਾਜ਼ਾ ਲਾ ਹੀ ਲੈਣਾ ਵਾ, ਝੋਟੀ ਮਤਲਬ ਦੁੱਧ ਵਾਲੀ ਆ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਰੱਖਣਾ ਜੀ ਇਹਦਾ ਆਪਾਂ?
ਦੁੱਧ ਵੀਰ ਜੀ ਇਹਦਾ ਵੀ ਪਚਾਸੀ ਹਜ਼ਾਰ ਰੁਪਈਆ।
ਅੱਛਾ ਜੀ, ਨਹੀਂ ਕਰ ਦਈਏ ਥੋੜਾ ਜਾਇਜ਼ ਕਰ ਦਈਏ ਜੀ।
ਹਾਂਜੀ, ਕਿੰਨਾ ਕਰ ਦਈਏ ਦੱਸੋ? ਆਪਾਂ ਦੇ ਹੀ ਦੇਣੀਆਂ ਕਿ ਆਪਾਂ ਕਿਹੜੀਆਂ, ਚਲੋ ਲਿਆ ਕੇ ਫੇਰ ਹੋਰ ਆਪੇ ਮਹਾਰਾਜ ਭਲ ਕੇ ਦੇ ਦੂ, ਫੇਰ ਲੈ ਲਾਂਗੇ। ਨਹੀਂ
ਚਲੋ ਮੋੜਿਓ ਨਾ ਸਾਡੀ, ਮੈਂ ਵੀ ਪੂਰੇ ਅੱਸੀ ਦੀ ਜਾਂਦੀ ਹੈ।
ਚਲੋ ਜਾਣ ਦੇ, ਜਾਓ ਤੁਹਾਨੂੰ ਵੀ ਮੋੜਨਾ, ਜਾਣ ਦਿਓ ਅਸੀਂ ਦੀ। ਪਰ ਦੁੱਧ ਤੇਰਾਂ ਚੌਦਾਂ ਕਿਲੋ ਕਰੂ ਜੇ ਕੋਈ ਸਾਂਭੂ ਨਾ, ਤੇਰਾਂ ਚੌਦਾਂ ਕਿਲੋ ਕਰੂਗੀ ਝੋਟੀ ਲਦਾਉਂਦਿਆਂ ਤੱਕ ਘਰ ਵਾਲੇ ਆਂਦੇ ਵੀ ਮੈਂ ਸਾਡੀ ਤੇਰਾਂ ਚੌਦਾਂ ਕਿਲੋ ਦੁੱਧ ਕਰਦੀ ਆ।
ਚਲੋ ਅੱਸੀ ਦੀ। ਠੀਕ ਠੀਕ ਜੀ, ਠੀਕ ਜੇ। ਲਓ ਜੀ ਵੀਰ ਜੀ, ਯਾਰ ਕੀ ਵੀਰ ਕੋਈ ਹਜ਼ਾਰ ਨਹੀਂ ਛਡਾਇਆ, ਦੋ ਨਹੀਂ ਛਡਾਇਆ, ਸਿੱਧਾ ਹੀ ਪੰਜ ਹਜ਼ਾਰ ਰੁਪਈਆ ਆਪਾਂ ਤੁਹਾਡੇ ਵਾਸਤੇ ਵੀਰ ਭਰਾਵਾਂ ਵਾਸਤੇ, ਤੇ ਬਿਲਕੁਲ ਜਾਇਜ਼ ਰੇਟ ਆ।
ਹਾਂਜੀ
ਤੇ ਕਿਸੇ ਵੀਰ ਭਰਾ ਦਾ ਆਏ ਗਏ ਦਾ ਮਾਨ ਤਾਨ ਥੋੜਾ ਬਹੁਤਾ ਕੋਈ ਛੋਟ ਛੱਪਾ।
ਬਿਲਕੁਲ। ਬਾਕੀ ਵੀਰ ਜੀ ਅਜੇ ਉਦਾਂ ਹੀ ਲਿਆ ਕੇ ਜੇ ਬੱਧੀ ਆ, ਕੋਈ ਨਵਾਈ ਨਹੀਂ ਧਵਾਈ ਨਹੀਂ, ਕੋਈ ਰੱਸਾ ਨਹੀਂ ਬਦਲਿਆ।
ਹਾਂਜੀ, ਠੀਕ ਹੈ ਵੀਰ ਜੀ।
ਹਾਂ ਬਿਲਕੁਲ ਸਾਫ ਆ, ਮੈਂ ਦੁੱਧ ਵਾਲੀ
ਤੇ ਆਜੋ ਵੀਰ ਜੀ, ਹੁਣ ਆਪਾਂ ਵੈੜ ਦੇ ਡਿਟੇਲ ਤੇ ਆਉਂਦੇ ਆ। ਤੇ ਚੌਥੇ ਨੰਬਰ ਤੇ ਵੈੜ ਆ ਗਈ ਹੈ।
ਵੀਰ ਜੀ। ਇਹ ਪਹਿਲਣ ਵੱਛੀ ਜੇ।
ਹਾਂਜੀ,
ਹਾਂ, ਜੇ ਕੱਲ ਦੀ ਸੂਈ ਹੈ ਵੱਛੀ।
ਠੀਕ ਜੀ।
ਹਾਂਜੀ, ਇਦਾਂ ਭਾਵੇਂ ਥੱਲੇ ਬਹਿ ਜਾਓ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਪਰਵਾਹ ਨਹੀਂ ਵੱਛੀ ਨੂੰ। ਥਣ ਥੁਣ ਬਹੁਤ ਸੋਹਣਾ ਲੱਗਾ, ਗੁਲਾਬੀ ਥਣ।
ਵੇਖ ਲਓ ਵੀਰ ਜੀ, ਠੰਡੀ ਧੀਰੀ ਜੇ ਪੂਰੀ ਵੈੜ, ਕੋਈ ਵੰਗੇ ਦੀ ਲੋੜ ਨਹੀਂ ਗੀ ਮੇਰੇ।
ਹਾਂਜੀ, ਬਹੁਤ ਗੁਲਾਬੀ ਥਣ, ਚੋਣ ਚਵਾ ਵੀ ਬਹੁਤ ਸਾਫ ਆ ਵੱਛੀ ਦਾ।
ਠੀਕ ਜੇ।
ਹਾਂਜੀ, ਮਗਰ ਇਹਦੇ ਵੱਛਾ ਜੇ।
ਤੇ ਮਗਰ ਕੀ ਕਾਫ ਆ ਗਿਆ ਜੀ ਇਹਦੇ? ਵੱਛਾ ਜੇ ਵੀਰ ਜੀ, ਕਾਫ ਮੇਲ ਕਾਫ ਆ ਗਿਆ ਜੀ ਵੈੜ ਦੇ।
ਹਾਂਜੀ ਹਾਂ, ਚੰਗੇ ਕੱਦ ਕਾਠ ਦੀ ਚੰਗੀ ਆ।
ਤੇ ਸੂਆ ਕਿੰਨਵਾਂ ਜੇ?
ਸੁਬਾ ਵੀਰ ਜੀ ਪਹਿਲਾ।
ਪਹਿਲਾ ਸੂਆ ਜੇ।
ਹਾਂਜੀ,
ਤੇ ਬਾਕੀ ਤੁਸੀਂ ਖੋਲ ਕੇ ਵਿਖਾ ਦਿਓ। ਲਓ ਜੀ ਵੀਰ ਜੀ, ਆਪਾਂ ਤੁਹਾਨੂੰ ਤੋਰ ਕੇ ਵਿਖਾਉਂਦੇ ਆ। ਤੇ ਵੈੜ ਪੂਰੀ ਰੰਗਬਾਜ਼ ਵੈੜ ਜਿਹਨੂੰ ਕਹਿ ਦਿੰਦੇ ਆਪਾਂ ਬਿਲਕੁਲ। ਤੇ ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ, ਤੇ ਪੂਰੇ ਵੱਡੇ ਕੱਦ ਵਜਨ ਦੀ ਜਿਹਨੂੰ ਕਹਿ ਸਕਦੇ ਆ ਆਪਾਂ ਵੈੜ।
ਥੋੜੀ ਦਾ ਇੱਥੇ ਰੱਸੀ ਖਿਲਾ ਕੇ ਇਦਾਂ ਹੀ ਥੱਲੇ ਬਹਿ ਜਾਓ, ਇਦਾਂ ਹੀ ਥੱਲੇ ਬਹਿ ਜਾਓ ਵੱਛੀ ਦੇ ਇਦਾਂ ਹੀ।
ਤੇ ਠੀਕ ਜੀ, ਵੇਖ ਲਓ ਵੀਰ ਜੀ, ਪੂਰੀ ਠੰਡੀ ਧੀਰੀ ਤੇ ਬਾਕੀ ਥਣ ਭਾਂਡਾ ਵੀ ਬਹੁਤ ਸੋਹਣਾ ਥਣ।
ਹਾਂ, ਬਹੁਤ ਐਦਾਂ ਦਾ ਲੰਮਾ ਥਣ ਕੱਢ ਜਾਂਦੀ ਜੇ ਪਸ਼ੂ ਤੇ।
ਠੀਕ ਠੀਕ ਹੈ ਵੀਰ ਜੀ,
ਹਾਂ, ਇਹ ਗੁਲਾਬੀ ਥਣ ਹੈ, ਚੋਣ ਚਾਣ ਬਹੁਤ ਸਾਫ ਵੱਛੀ।
ਠੀਕ ਜੀ,
ਹਾਂ, ਬੱਚੀ ਇਹਦੇ ਦੋਵਾਂ ਦਿਹਾੜੀ ਦੋਵਾਂ ਦਿਨਾਂ ਦੀ ਸੂਈ ਆ ਹੋਣੀ, ਵੱਛੀ ਕੋਲ ਦਸ ਕਿਲੋ ਬੋਲੀ ਹੋਊਗੀ, ਚੌਦਾਂ ਪੰਦਰਾਂ ਕਿਲੋ ਦੁੱਧ ਵੱਛੀ ਬੜੇ ਰਮਾਨ ਨਾਲ ਕਰ ਜੂ।
ਠੀਕ ਹੈ ਵੀਰ ਜੀ, ਕਰ ਜਾਣਾ ਕਰ ਜਾਣਾ ਵੀਰ ਜੀ।
ਹਾਂਜੀ, ਜਿੱਦੇ ਕੱਦ ਕਾਠ ਵਾਲੀ ਹੈ।
ਬਾਕੀ ਵੀਰ ਭਰਾਵਾਂ ਦੀ ਸਾਂਭ ਤੇ ਆ, ਕੋਈ ਪੰਦਰਾਂ ਵੀ ਚੋ ਸੋਚ ਸਕਦਾ, ਸੋਲਾਂ ਸਤਾਰਾਂ ਵੀ ਚੋ ਸਕਦਾ ਤੇ ਦਸ ਵੀ ਚੋ ਸਕਦਾ, ਜਿਸ ਤਰ੍ਹਾਂ ਦੀ ਕਿਸੇ ਦੀ ਸਾਂਭ ਹੋਊਗੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਸਾਂਭ ਤੇ ਡਿਪੈਂਡ ਕਰਦੇ ਆ।
ਇਹਨੂੰ ਵੀਰ ਜੀ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਵੀਰ ਜੀ ਦੂਜਾ ਦਿਨ ਹੀ ਸੂਈ ਨੂੰ ਅੱਜ। ਹਾਂ, ਦੂਜਾ ਦਿਨ ਸੂਈ ਨੂੰ ਬੋਲੇ ਚੱਲਣ ਡਈ, ਦੂਜਾ ਦਿਨ ਸੂਈ ਨੂੰ ਅਜੇ।
ਅੱਛਾ ਜੀ, ਦੂਜਾ ਦਿਨ। ਅਜੇ ਤਾਂ ਮੰਨ ਲਓ ਬੋਲੇ ਤੇ ਚੱਲਣ ਦੀ ਆ ਕਿ ਬੋਲੇ ਤੇ ਚੱਲਣ ਦੀ ਆ ਅਜੇ ਤਾਂ ਮੰਨ ਲਓ ਫਿਰ ਵੈੜ ਨੇ ਵਧਣਾ।
ਹਾਂਜੀ ਹਾਂਜੀ, ਆਪਣੇ ਕੋਲ ਸੂਈ ਆ।
ਠੀਕ ਜੇ,
ਇਹਦੀ ਸੂੰਦੀ ਦੀ ਜ਼ੋਰ ਥੋੜੀ ਦੀ ਵੀਡੀਓ ਆਪਣੇ ਕੋਲ, ਕੋਈ ਵੀਰ ਭਰਾ ਲਵੇ ਆਪਣੇ ਪਰਸਨਲ ਨੰਬਰ ਤੇ ਵੀਡੀਓ ਪਵਾ ਸਕਦਾ।
ਠੀਕ ਜੇ, ਠੀਕ ਜੇ ਵੀਰ ਜੀ।
ਹਾਂਜੀ,
ਤੇ ਇਹਦਾ ਫਿਰ ਆਪਾਂ ਵੀਰ ਜੀ ਮੁੱਲ ਕੀ ਰੱਖਣਾ?
ਮੁੱਲ ਵੀਰ ਜੀ ਆਪਾਂ ਜ਼ਿਆਦਾ ਨਾ ਹੀ ਕਰੀਏ, ਪਚਵੰਜਾ ਹਜ਼ਾਰ ਹੀ ਵੱਛੀ ਦਾ ਮੁੱਲ ਕਰੀਏ।
ਪਚਵੰਜਾ ਹਜ਼ਾਰ ਨਾ ਕਰੀਏ, ਕੋਈ ਰਿਆਇਤ ਕਰ ਦਈਏ, ਕੋਈ ਕਰ ਦਈਏ ਮਾਣ ਤਾਣ ਵੀਰ ਭਰਾਵਾਂ ਦਾ।
ਕਿੰਨਾ ਕਰ ਦਈਏ ਦੱਸੋ? ਕਿੰਨਾ ਕਰ ਦਈਏ ਦੱਸੋ?
ਜ਼ਿਆਦਾ ਨਹੀਂ ਆਪਾਂ ਕਹਿੰਦੇ, ਦੋ ਛੱਡ ਦਈਏ ਜੇ, ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ ਕਿ ਪੰਜ ਹੀ ਛੱਡ ਦਈਏ?
ਹਾਂਜੀ, ਚਲੋ ਫਿਰ ਤੇ ਬਹੁਤ ਵਧੀਆ ਜੇ।
ਹਾਂ, ਪੰਜ ਹੀ ਛੱਡ ਦਈਏ, ਪੰਜਾਹ ਦੀ ਦੇ ਦਈਏ। ਪਰ ਇੱਕ ਆਫਰ ਹੋਰ ਵੀਰਾਂ ਨੂੰ ਦੇ ਦੇਣਾ ਆਪਾਂ, ਜੋੜੀ ਦਾ ਮੁੜ ਕੇ ਆਫਰ ਦੇ ਦਾਂ ਇਕੱਠਾ ਹੀ।
ਚਲੋ ਠੀਕ ਜੇ ਵੀਰ ਜੀ। ਹਾਂਜੀ, ਚਲੋ ਠੀਕ ਜੇ।
ਹਾਂ, ਪਰਲੀ ਵੈੜ ਦਾ ਵੀ ਨਾਲ ਦਾ ਹੀ।
ਲਓ ਜੀ ਵੀਰ ਜੀ, ਪੰਜਾਹ ਹਜ਼ਾਰ ਰੁਪਈਆ ਰੇਟ ਕੀਤਾ ਵੀਰ ਨੇ, ਪੰਜ ਹਜ਼ਾਰ ਰੁਪਈਆ ਤੁਹਾਨੂੰ ਲੈਸ ਕਰਤਾ ਉਤੋਂ। ਬਾਕੀ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ, ਵੱਛੀ ਰੰਗਬਾਜ਼ ਆ ਤੇ ਬਿਲਕੁਲ ਠੰਡੀ ਧੀਰੀ ਆ, ਕੋਈ ਔਲ ਕਰਦੀਆਂ ਔਲ ਕਰਦੀਆਂ।
ਬਿਲਕੁਲ ਵੀਰ ਜੀ, ਠੰਡੀ ਧੀਰੀ ਨਹੀਂ ਤਾਂ ਪਹਿਲਾਂ ਬੱਚੀਆਂ ਔਲ ਬੜਾ ਕਰਦੀਆਂ ਐ। ਹਾਂਜੀ
ਤੇ ਹੁਣ ਵੀਰ ਜੀ ਪੰਜਵੇਂ ਨੰਬਰ ਵਾਲੀ ਦੀ ਆਪਾਂ ਡਿਟੇਲ ਦੱਸੀਏ ਜੀ। ਇਹ ਕਿੰਨਵਾਂ ਸੂਆ ਜੀ?
ਵੀਰ ਜੀ, ਘਰ ਵਾਲਾ ਸੂਆ ਕਹਿੰਦੇ, ਦੂਜਾ ਤੀਜਾ ਵੀ ਹੋ ਸਕਦਾ।
ਅੱਛਾ ਜੀ,
ਹਾਂ, ਬਾਕੀ ਕੱਦ ਕਾਠ ਵਾਲੀ ਵੱਡੀ ਵੈੜ ਆ, ਇਹਦੇ ਮਗਰ ਵੱਛੀ ਆ ਡੱਬੀ ਆ, ਵੱਛੀ ਵੱਛੀ ਬਹੁਤ ਸੋਹਣੀ ਇਹਦੇ ਮਗਰ।
ਠੀਕ ਜੇ, ਠੀਕ, ਡੱਬੀ ਵੱਛੀ। ਲਓ ਜੀ ਵੀਰ ਜੀ, ਇਹ ਵੀ ਤੁਹਾਨੂੰ ਫਾਇਦਾ ਜੇ, ਇੱਕ ਦੀਆਂ ਵੀ ਦੋ ਬਣ ਗਈਆਂ।
ਹਾਂਜੀ, ਉਹਨਾਂ ਲੇਵਾ ਖੁੱਲਾ ਵੱਡਾ ਨਹੀਂ ਵਿਖਾਊਗੀ, ਪਰ ਦੁੱਧ ਵੈੜ ਕੋ ਤੇਰਾਂ ਚੌਦਾਂ ਕਿਲੋ ਹੁਣ ਤਿਆਰ ਜੇ।
ਅੱਛਾ ਜੀ, ਤੇਰਾਂ ਚੌਦਾਂ ਕਿਲੋ ਇਸ ਟਾਈਮ ਤੇ ਮੌਕੇ ਤੇ ਤਿਆਰ ਆ।
ਹਾਂ, ਚੌਦਾਂ ਕਿਲੋ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਵੀ?
ਹਾਂ, ਸੂਈ ਨੂੰ ਵੀਰ ਜੀ ਇਹਨੂੰ ਦਸ ਦਿਨ ਉਹ ਵੱਛੀ ਤੋਂ ਵਿਖਾ ਦਿੰਦੇ, ਦਸ ਦਿਨ ਵੀ ਹੋ ਸਕਦੇ, ਦਸਾਂ ਤੋਂ ਵੱਧ ਵੀ ਹੋ ਸਕਦੇ ਦੋ ਦਿਨ।
ਠੀਕ ਆ, ਦਸਾਂ ਦਿਨਾਂ 'ਚ ਮੰਨ ਲਓ ਵੀ ਡੰਗਰ ਮੈਲੇ ਤੇ ਹੀ ਆਉਂਦਾ, ਜੇ ਦੁੱਧੋਂ ਮੰਨ ਲਓ ਵੀ ਤੁਰੂਗੀ ਪੰਦਰਾਂ ਵੀ ਹੋ ਸਕਦਾ।
ਹਾਂਜੀ ਹਾਂਜੀ, ਪੰਦਰਾਂ ਵੀ ਹੋ ਸਕਦੇ ਆ। ਹਾਂ, ਵੱਛੀ ਮਗਰ ਵਿਖਾ ਦਿੰਦੇ ਆਪਾਂ, ਖੋਲ ਕੇ ਵਿਖਾਉਣੇ ਆ।
ਠੀਕ ਜੇ, ਠੀਕ ਜੇ।
ਗਾਂ ਦੁੱਧ ਜੇ ਕੋਈ ਸਾਂਭੂਗਾ, ਜਿੱਦਾਂ ਗਾਂ ਛਤਾਲੀ ਕਿਲੋ ਦੀ ਭਾਵਨਾ, ਗਾਂ ਦੁੱਧ ਸਤਾਰਾਂ ਅਠਾਰਾਂ, ਜਿੱਦੇ ਕੱਦ ਕਾਠ ਵਾਲੀ ਦੁੱਧ ਸਤਾਰਾਂ ਅਠਾਰਾਂ ਕਿਲੋ ਕਰ ਸਕਦੀ ਹੈ।
ਬਾਕੀ ਚਲੋ ਵੀਰ ਜੀ ਆਪਾਂ ਤੁਹਾਨੂੰ ਤੋਰ ਕੇ ਵਿਖਾਉਂਦੇ ਆ। ਕਰ ਜਾਣਾ ਕਰ ਜਾਣਾ, ਕੱਦ ਵਜਨ ਦੀ ਚੰਗੀ ਆ ਜੀ। ਲਓ ਜੀ ਵੀਰ ਜੀ, ਤੁਸੀਂ ਵੇਖ ਸਕਦੇ ਜੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਬਹੁਤ ਵਿਰਲਾਂ ਤੇ ਥਣ ਆ। ਤੇ ਬਾਕੀ ਵੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਵੈੜ ਕਿੰਨੇ ਦੁੱਧ ਵਾਲੀ ਆ।
ਚੋਣ ਚਵਾਏ ਵੀ ਬੜੀ ਸਾਫ ਆ, ਚੋਣ ਚਵਾਏ ਵੀ ਬੜੀ ਸਾਫ।
ਠੀਕ ਹੈ ਜੀ ਵੀਰ ਜੀ। ਠੀਕ ਆ ਆ ਆ ਮੇ ਵੱਛੀ ਜੇ ਮਗਰ।
ਆਹ ਵੱਛੀ, ਆਹ ਵੱਛੀ, ਹਾਂਜੀ, ਆਹ
ਠੀਕ ਹੈ ਜੀ, ਵੱਛੀ ਬਹੁਤ ਖੂਬਸੂਰਤ ਆ ਭਾਜੀ, ਪੂਰਾ ਰੰਗਬਾਜ਼ ਵਾਲੀ ਵੱਛੀ ਆ ਤੇ ਹੈ ਵੀ ਬਰੀਡ ਚ ਆ ਪੂਰੀ। ਤੇ ਇਹਦਾ ਵੀਰ ਜੀ ਆਪਾਂ ਕੀ ਮੁੱਲ ਕਰ ਦੇਣਾ ਜੀ?
ਇਹਦਾ ਵੀਰ ਜੀ ਪੰਤਾਲੀ ਹਜ਼ਾਰ ਕਰ ਦਈਏ ਮੁੱਲ।
ਅੱਛਾ ਜੀ, ਪੰਤਾਲੀ ਹਜ਼ਾਰ ਰੁਪਈਆ ਤੇ ਕਰ ਦਈਏ ਕੋਈ ਰਿਆਇਤ?
ਹਾਂ, ਕਿੰਨਾ ਕਰ ਦਈਏ ਦੱਸੋ?
ਦੋ ਹੀ ਛੱਡ ਦਈਏ ਜੀ।
ਦੋ ਹੀ ਛੱਡ ਦਈਏ, ਬਤਾਲੀ ਦੀ ਦੇ ਦਈਏ, ਤਿੰਨ ਛੱਡ ਦਈਏ, ਤਿੰਨ ਛੱਡ ਦਈਏ।
ਹਾਂਜੀ, ਬਤਾਲੀ ਦੀ ਦੇ ਦਈਏ, ਤਿੰਨ ਛੱਡ ਦਈਏ। ਲਓ ਜੀ ਵੀਰ ਜੀ, ਤਿੰਨ ਹਜ਼ਾਰ ਰੁਪਈਆ, ਬਾਨਵੇਂ।
ਬਤਾਲੀ ਤੇ ਬਤਾਲੀ ਤੇ ਪੰਜਾਹ ਬਾਨਵੇਂ ਬਾਨਵੇਂ। ਜੇ ਕੋਈ ਜੋੜੀ ਲਵੇ ਇਕੱਠੀ ਪਚਾਸੀ ਹਜ਼ਾਰ ਦੀ।
ਲਓ ਜੀ ਵੀਰ ਜੀ, ਇਹ ਤੋਂ ਚੰਗੀ ਗੱਲ ਹੋਈ ਨਹੀਂ ਜੇ ਸਕਦੀ ਫਿਰ।
ਹਾਂ, ਜੋੜੀ ਜੇ ਲਵੇ ਇਕੱਠੀ ਪਚਾਸੀ ਹਜ਼ਾਰ ਦੀ।
ਜੋੜੀ 'ਚ ਜੋੜੀ 'ਚ ਬਹੁਤ ਫਾਇਦੇਮੰਦ, ਮੰਨ ਲਓ ਵੀ ਇੱਕ ਤੇ ਵੀਰ ਭਰਾ ਦਾ ਕਿਸੇ ਦਾ ਮੰਨ ਲਓ ਵੀ ਕਿਰਾਇਆ ਵੀ ਜੇ ਕਿਸੇ ਨੇ ਦੂਰ ਨੇੜੇ ਖੜਨੀਆਂ ਤੇ ਹਾਂਜੀ, ਤੇ ਦੂਜਾ ਆਫਰ ਜੋੜੀ ਦੇ ਵਿੱਚ
ਹਾਂ, ਕਿਰਾਇਆ ਵੀ ਇਕੱਠਾ ਆ ਜਾਊ। ਪਰ ਦੋਵੇਂ ਵਹਿੜਾਂ ਚੰਗੀਆਂ, ਠੰਡੀਆਂ ਸੀ ਆ। ਤੇ ਜੇ ਕੱਲੇ ਕੱਲੇ ਦਾ ਵੀਰ ਜੀ ਕੋਈ ਮੁੱਲ ਕਰਾਵੇ, ਫਿਰ ਕੱਲੇ ਕੱਲੇ ਦਾ ਉਹੋ ਹੀ ਏ।
ਕੱਲੇ ਕੱਲੇ ਦਾ ਉਹੀ ਆ।
ਹਾਂ ਵੀਰ ਜੀ, ਜੋੜੀ ਆ ਜੋੜੀ ਚ ਆਫਰ ਹੋਰ ਆਪਾਂ ਕਰ ਦਿੰਦੇ ਜਿੰਨੀ ਕੁ ਆਪਣੀ ਗੁੰਜਾਇਸ਼ ਆ।
ਚਲੋ ਠੀਕ ਆ, ਇਹ ਮੰਨ ਲਓ ਵੀ ਤੁਸੀਂ ਜੋੜੀ 'ਚ ਆਫਰ ਦਿੱਤਾ, ਕੋਈ ਗੱਲ ਨਹੀਂ, ਉਹ ਕੋਈ ਵੀਰ ਭਰਾ ਤੁਹਾਡੇ ਨਾਲ ਫੋਨ ਤੇ ਮੰਨ ਲਓ ਵੀ ਸੰਪਰਕ ਕਰ ਲੂਗਾ ਤਾਂ ਉਸ ਹਿਸਾਬ ਨਾਲ।
ਹਾਂਜੀ, ਆਪਾਂ ਹਾਂ ਨਾ ਹੀ ਅੱਸੀ ਦੀ ਜੋੜੀ ਦੇ ਦੇਣੀ ਹੈ।
ਲਓ ਜੀ ਭਾਜੀ, ਇਹ ਤੋਂ ਚੰਗੀ ਗੱਲ ਹੋ ਹੀ ਨਹੀਂ ਸਕਦੀ।
ਹਾਂ ਨਾ ਹੀ ਅੱਸੀ ਦੀ ਜੋ ਛੋਟ ਛੱਪਾ ਵਿੱਚੋਂ ਕਰਾਂਗੇ ਜੇ ਜੋੜੀ ਇਕੱਠੀ ਲਵੇ ਕੋਈ ਤੇ।
ਮੈਂ ਨਾ ਠੀਕ ਆ ਭਾਜੀ, ਕੱਲੀ ਕੱਲੀ ਦਾ ਮੁੱਲ ਭਾਜੀ ਉਹੀ ਜੇ, ਤੇ ਜੋੜੀ ਕੋਈ ਲਵੇ ਤੇ ਵੀਰ ਭਰਾ ਦੇ ਅੱਸੀ ਹਜ਼ਾਰ 'ਚ ਮੈਂ ਤੇ ਕਹਿੰਦਾ ਵੀ ਬਹੁਤ ਹੀ ਚੰਗੀਆਂ, ਬਹੁਤ ਹੀ ਚੰਗੀਆਂ ਵੱਡੀਆਂ ਵੈੜਾਂ, ਪੂਰੀਆਂ ਰੰਗਬਾਜ਼ ਕਹਿ ਸਕਦੇ ਹਾਂ ਆਪਾਂ।
ਹਾਂਜੀ, ਕੱਲੀ ਕੱਲੀ ਦਾ ਮੁੱਲ ਕੱਲੀ ਕੱਲੀ। ਹਾਂ, ਵੱਡੀਆਂ ਵਹਿੜਾਂ ਜੇ ਦੋਵੇਂ ਹੀ, ਬਹੁਤ ਵੱਡੀਆਂ ਵਹਿੜਾਂ ਦੋਵੇਂ। ਹਾਂਜੀ
ਤੇ ਇੱਕ ਦੇ ਮਗਰ ਤੇ ਮੰਨ ਲਓ ਫੀਮੇਲ ਕਾਫ ਆ ਗਈ ਆ, ਤੇ ਕਾਫ ਵੀ ਬਹੁਤ ਖੂਬਸੂਰਤ ਹੈ। ਆਪਾਂ ਤੁਹਾਨੂੰ ਫੇਰ ਦੂਰ ਤੋਂ ਵਿਖਾ ਦਿੰਨੇ ਆ, ਬੱਚੇ ਵਿਖਾ ਦਿੰਦੇ ਜੀ।
ਹਾਂਜੀ, ਆਪਾਂ ਬੱਚੇ ਬੱਚੇ ਵਿਖਾ ਦਿੰਦੇ ਸਾਰਿਆਂ ਦੇ। ਹਾਂਜੀ
ਤੇ ਬਹੁਤ ਸ਼ਾਨਦਾਰ ਹੈ ਕਾਫ ਹੈ ਇਹ, ਤੇ ਆਪਾਂ ਕਹਿ ਸਕਦੇ ਹਾਂ ਪੂਰੀ ਬਰੀ ਪੂਰੀ ਬਰੀਡ ਵਾਲੀ ਆ।
ਵੀਰ ਜੀ, ਆ ਆ ਵੱਛੀ ਆ। ਹਾਂ, ਵੱਛੀ ਆ ਇਹ।
ਹਾਂਜੀ,
ਤੇ ਆਹ ਦੂਜੀ ਜਿਹੜੀ ਵੈੜ ਦਾ ਪਹਿਲਣ ਦਾ ਵੱਛਾ ਆ, ਜਿਹੜੀ ਤਾਜ਼ੀ ਸੂਈ ਕੱਲ ਦੀ।
ਆਹ ਪਹਿਲਣ ਦਾ ਬੱਚਾ ਜੇ। ਠੀਕ ਜੇ, ਤੇ ਝੋਟੀ ਦੀ ਆਪਾਂ ਉਹ ਕੱਟੀ ਵਿਖਾਈ ਜਿਹੜੀ ਕਹਿੰਦੇ ਹਨ।
ਹਾਂ ਵੀਰ ਜੀ, ਆਹ ਕੱਟੀ ਜੇ, ਆਹ ਕੱਟੀ ਜੇ, ਵੇਖੋ ਵੇਖੋ ਕੱਡੀ ਰੀਝ ਨਾਲ ਸਾਂਭੀ ਆ, ਵੇਖੋ ਕੱਟੀ।
ਲਓ ਜੀ ਭਾਜੀ, ਵੇਖੋ ਕੱਟੀ, ਬਹੁਤ ਹੀ ਬਹੁਤ ਹੀ ਸ਼ਾਨਦਾਰ ਭਾਜੀ।
ਹਾਂ, ਕੱਟੀ ਜੇ ਸਾਰੀ ਅਜੇ ਪੰਦਰਾਂ ਦਿਨਾਂ ਦੀ ਜੇ ਕੱਟੀ।
ਹਾਂਜੀ, ਇਹ ਭਾਜੀ ਆਪਾਂ ਟੀਕੇ ਦਾ ਨਹੀਂ, ਸੀਮਨ ਦਾ ਨਹੀਂ ਤੁਹਾਨੂੰ ਪਤਾ ਹੋਣਾ, ਪਰ ਹੈ ਪਰ ਹੈ ਭਾਜੀ ਹੈ ਭਾਜੀ ਕਿ ਚੰਗੇ ਸੀਮਨ ਦੀ ਆ।
ਹਾਂ ਹਾਂ, ਨਹੀਂ ਸੀਮਨ ਦਾ ਮੈਂ ਪੁੱਛਿਆ ਨਹੀਂ ਉਹਨਾਂ ਨੂੰ, ਉਹ ਬਜ਼ੁਰਗ ਹੀ। ਹਾਂ ਹਾਂ, ਬਜ਼ੁਰਗ ਹੀ ਕਹਿੰਦਾ ਸੀ ਵੀ ਮਾਲ ਬਹੁਤ ਚੰਗਾ ਸੁਥਰਾ ਉਹਨਾਂ ਕੋਲ, ਕੋਈ ਵੀ ਮਾਲ ਮਾਲ ਜਿਹੜਾ ਪੰਦਰਾਂ ਸੋਲਾਂ ਕਿੱਲੋ ਤੋਂ ਘੱਟ ਮੈਂ ਨਹੀਂ ਹੈਗੀ ਉਹਨਾਂ ਦੇ ਘਰ।
ਅੱਛਾ ਜੀ, ਠੀਕ ਜੇ।
ਹਾਂ, ਆਂਦੇ ਸੀ ਕੱਟੀਆਂ ਹੀ ਸਾਂਭਦੇ
ਮੰਨ ਲਓ ਵੀ ਕੋਈ ਕੱਟੀ ਮੰਨ ਲਓ ਵੀ ਪਾਲੇ ਤੇ ਖੁੱਲਾ ਦੁੱਧ ਛੱਡੀ ਜਾਵੇ, ਮੰਨ ਲਓ ਗਿਆਰਾਂ ਬਾਰਾਂ ਮਹੀਨਿਆਂ ਦੇ ਵਿੱਚ ਪੂਰੀ ਤਗੜੀ ਝੋਟੀ ਬਣ ਸਕਦੀ।
ਆਂਦੇ ਸੀ ਸਾਡਾ ਵਿਚਾਰ ਕੋਈ ਨਹੀਂ, ਤਾਂ ਕਰਕੇ ਕੱਟੀ ਨੂੰ ਖੁੱਲਾ ਦੁੱਧ ਛੱਡਦੇ ਰਹੇ।
ਹਾਂਜੀ, ਠੀਕ ਹੈ।
ਆਂਦੇ ਦੋ ਦਿਨ ਸਾਡਾ ਵਿਚਾਰ ਬਣਿਆ ਮੈਂ ਵੇਚਣ ਦਾ, ਅਸੀਂ ਜਵਾਕ ਨੂੰ ਟੈਟ ਕਰਕੇ ਬੰਨਤਾ।
ਅੱਛਾ ਜੀ,
ਆਂਦਾ ਇਹ ਗਿੱਜੀ ਸੀ, ਇਹਨੇ ਰੱਸਾ ਤੋੜ ਤੋੜ ਕੇ, ਆ ਵੇਖੋ ਰੱਸਾ ਹੁਣ ਕਿੱਡਾ ਪਾਇਆ ਜਾਂਦਾ।
ਠੀਕ ਜੇ। ਹਾਂਜੀ ਹਾਂਜੀ, ਠੀਕ ਜੇ।
ਆਂਦਾ ਤੋੜ ਕੇ ਆਪੇ ਚੁੰਗ ਜਾਂਦੀ ਰਹੀ ਦੁੱਧ। ਹਾਂਜੀ, ਇਹ ਉਹ ਝੋਟੀ ਦੀ ਜੇ।
ਮੰਨ ਲਓ ਵੀ ਦਿਨਾਂ ਦੇ ਵਿੱਚ ਝੋਟੀ ਤਿਆਰ ਹੋ ਜਾਊਗੀ।
ਹਾਂਜੀ, ਆਹ ਵੀ ਦੀ ਜਿਹੜੀ ਦੂਜੇ ਨੰਬਰ ਤੇ ਇਹ ਢਾਲੀ ਮੈਂ ਦਾ ਬੱਚਾ ਜੇ।
ਤੇ ਅੱਛਾ, ਢਾਲੀ ਮੈਂ ਦਾ ਬੱਚਾ ਆ ਜੇ ਵੀਰ ਜੀ, ਵੇਖ ਲਓ।
ਹਾਂ, ਬੱਚਾ ਵੇਖੋ ਕਿੱਡਾ ਤਗੜਾ, ਤਾਜ਼ਾ ਤਰ੍ਹਾਂ ਤਰ੍ਹਾਂ ਦਾ।
ਠੀਕ ਜੇ।
ਹਾਂ, ਮੈਂ ਦੇ ਹਿਸਾਬ ਨਾਲ ਸੀਮਨ ਚੰਗਾ। ਤੇ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਉਹਦਾ ਆਹ ਬੱਚਾ ਜੇ।
ਹਾਂਜੀ ਹਾਂਜੀ, ਪਹਿਲੇ ਨੰਬਰ ਵਾਲੀ ਤੇ ਆ ਜੇ।
ਹਾਂ, ਬੱਚਾ ਹੈ ਥੋੜਾ ਠੀਕ ਆ, ਉਹਦਾ ਵੇਖਣ ਨੂੰ ਥੋੜਾ ਲਿੱਸਾ ਜਾਪਦਾ, ਥੋੜਾ ਕਮਜ਼ੋਰ ਆ, ਬਾਕੀ ਬੱਚਾ ਵਧੀਆ ਜੇ, ਉਹਦਾ ਭੜਕਦਾ ਨੱਚਦਾ ਵੇਖੋ।
ਠੀਕ ਜੇ, ਠੀਕ ਹੈ। ਨਹੀਂ, ਚੰਗਾ ਚੰਗਾ ਕਾਇਮ ਆ ਬੱਚਾ ਨਾ।
ਹਾਂ, ਕਾਇਮ ਹੈ ਉਹਦਾ ਜੀ।
ਠੀਕ ਹੈ ਜੀ, ਦੇਖ ਲਓ ਵੀਰ ਜੀ, ਆਪਣੇ ਮੰਨ ਲਓ ਵੀ ਜੋ ਕਾਫ ਵੀ ਬਿਲਕੁਲ ਕਾਇਮ ਨੇ, ਤੰਦਰੁਸਤ ਨੇ।
ਹਾਂਜੀ
ਤੇ ਆਹ ਤੇ ਕੱਟੀ ਬਹੁਤ ਹੀ ਸ਼ਾਨਦਾਰ ਹੈ ਨਾ, ਜਿਹਨੂੰ ਕਹਿ ਸਕਦੇ ਹਾਂ ਆਪਾਂ।
ਇਹ ਵੀਰ ਜੀ ਉਹ ਕਹਿੰਦੇ ਸੀ ਵੀ ਜੇ ਨਹੀਂ ਤੁਸੀਂ ਖੜਨੀ, ਮੈਂ ਚੋਦ ਦਿਓ ਜਾਂਦੇ, ਤੁਹਾਡੇ ਕਿਸੇ ਵੇਲੇ ਕੋਈ ਗਾਂ ਹੀ ਤੁਹਾਡੇ ਕੋਲ ਜਵਾਬ ਦੀ ਨਹੀਂ ਲੋੜ, ਤਾਂ ਵੀ ਸਾਨੂੰ ਕੱਟੀ ਦੇ ਦਿਓ ਜਦੋਂ ਮਰਜ਼ੀ ਇਹਨੇ।
ਹਾਂਜੀ, ਠੀਕ ਠੀਕ ਹੈ ਵੀਰ ਜੀ।
ਹਾਂਜੀ,
ਤੇ ਚਲੋ ਹੋਰ ਕੋਈ ਗੱਲਬਾਤ ਵੀਰ ਜੀ?
ਬਸ ਵੀਰ ਜੀ ਵਧੀਆ।
ਠੀਕ ਹੈ, ਸਾਰੇ ਵੀਰਾਂ ਦਾ ਮੰਨ ਲਓ ਭਾਊਆਂ ਦਾ ਡੇਅਰੀ ਫਾਰਮ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਪੂਰੀ ਵੇਖਣ ਲਈ ਵੀ ਧੰਨਵਾਦ।